ਹੁਣ ਬਿੱਟੂ ਜੀ ਦਸ ਸਾਲ ਤੋਂ ਪ੍ਰੋਜੈਕਟਸ ਲੈ ਕੇ ਆਏ ਨੇ, ਉਹ ਬੀਜੇਪੀ 'ਚ ਤੇ ਨਹੀਂ ਸੀ ਕਿਹਦੇ ਸੀ?
ਜੀ,
ਕਾਂਗਰਸ ਸੀ। ਜਿਹਨੂੰ ਆਪਣਾ ਕੰਮ ਕਰਾਉਣਾ ਹੁੰਦਾ ਨਾ, ਉਹ ਸਾਰੇ ਨਾਲ ਬਣਾ ਕੇ ਰੱਖਦਾ ਹੈ।
ਵਿਰੋਧੀਆਂ ਵੱਲੋਂ ਵੀ ਕਿਹਾ ਜਾਂਦਾ ਕਿ ਰਵਨੀਤ ਬਿੱਟੂ ਨੇ ਸਾਢੇ ਚਾਰ ਸਾਲ ਆਪਣੀ ਪਾਰਟੀਆਂ ਦੇ ਬੰਦਿਆਂ ਦਾ ਫੋਨ ਨਹੀਂ ਚੱਕਿਆ ਤੇ ਉਹ ਲੋਕਾਂ ਦਾ ਕਿਸ ਤਰ੍ਹਾਂ ਦਾ ਜਿਹੜਾ ਹੱਲ ਉਹ ਕਰਨਗੇ?
ਐਮਪੀ ਦੇ ਕੋਲ ਪੈਂਤੀ ਲੱਖ ਵੋਟ ਲੋਕ ਹੁੰਦੇ ਨੇ, ਇੱਕ ਸਿਸਟਮ ਹੁੰਦਾ ਹੈ ਕੰਮ ਕਰਨ ਦਾ। ਐਮਪੀ ਨੇ ਜੋ ਕੰਮ ਕਰਨਾ ਹੈ, ਕਾਉਂਸਲਰਸ ਹੁੰਦੇ ਨੇ, ਐਮਐਲਏਜ਼ ਹੁੰਦੇ ਨੇ, ਉਹਨਾਂ ਨੇ ਕੰਮ ਕਰਾਉਣੇ ਹੁੰਦੇ ਨੇ।
ਜੀ ਜੀ।
ਠੀਕ ਹੈ ਨਾ? ਇਹ ਜਿਹੜੇ ਬੋਲਦੇ ਨੇ ਹੈਗੇ ਤੇ ਪੋਲੀਟੀਸ਼ੀਅਨਸ ਹੈ, ਪਰ ਮੈਨੂੰ ਲੱਗਦਾ ਉਹਨਾਂ ਨੂੰ ਇਹ ਨਹੀਂ ਪਤਾ ਜਿਹੜੇ ਬੋਲ ਰਹੇ ਨੇ ਕਿ ਐਮਪੀ ਦਾ ਕੰਮ ਕੀ ਹੁੰਦਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਸੱਚ ਦੀ ਤਾਕਤ ਤੇ ਮੈਂ ਹਾਂ ਵਰਿੰਦਰ ਸਿੰਘ ਮਣਕੂ। ਜਿੱਦਾਂ ਜਿੱਦਾਂ ਇਲੈਕਸ਼ਨਾਂ ਦਾ ਦੌਰ ਜਿਹੜਾ, ਇਲੈਕਸ਼ਨਾਂ ਦੀਆਂ ਸਰਗਰਮੀਆਂ, ਇਲੈਕਸ਼ਨਾਂ ਜਿਹੜੀਆਂ ਨੇੜੇ ਆਉਂਦੀਆਂ ਜਾਂਦੀਆਂ, ਸਰਗਰਮੀਆਂ ਹੋਰ ਵੀ ਤੇਜ਼ ਹੁੰਦੀਆਂ ਜਾ ਰਹੀਆਂ। ਇਸ ਟਾਈਮ ਅਸੀਂ ਮੌਜੂਦ ਹਾਂ ਢੰਡਾਰੀ ਸੂਆ ਰੋਡ ਗਿਆਸਪੁਰਾ ਮੰਡਲ ਦੇ ਦਫ਼ਤਰ ਵਿੱਚ, ਜਿੱਥੇ ਕਿ ਹਰਜਿੰਦਰ ਸਿੰਘ ਖੰਭ ਦੀ ਅਗਵਾਈ ਦੇ ਹੇਠ ਸਰਦਾਰ ਰਵਨੀਤ ਸਿੰਘ ਬਿੱਟੂ, ਜੋ ਕਿ ਭਾਰਤੀ ਜਨਤਾ ਪਾਰਟੀ ਤੋਂ ਕੈਂਡੀਡੇਟ ਐਲਾਨੇ ਗਏ ਨੇ, ਉਹਨਾਂ ਦੀ ਧਰਮ ਪਤਨੀ ਸ਼੍ਰੀ ਅਨੁਪਮਾ ਜੀ, ਸ਼੍ਰੀਮਤੀ ਅਨੁਪਮਾ ਜੀ ਅੱਜ ਗਿਆਸਪੁਰਾ ਮੰਡਲ ਦੇ ਵਿੱਚ ਪਹੁੰਚੇ ਨੇ। ਕੈਮਰਾਮੈਨ ਨੂੰ ਕਹਾਂਗਾ ਕਿ ਮੌਕੇ ਦੀਆਂ ਤਸਵੀਰਾਂ ਦਿਖਾਈਆਂ ਜਾਣ ਅਤੇ ਕਰਵਾਉਂਦੇ ਹਾਂ ਗੱਲਬਾਤ ਮੈਡਮ ਅਨੁਪਮਾ ਦੇ ਨਾਲ। ਦੇ ਨਾਲ ਸਰਦਾਰ ਰਵਨੀਤ ਸਿੰਘ ਬਿੱਟੂ ਦੇ ਧਰਮ ਪਤਨੀ ਮੈਡਮ ਅਨੁਪਮਾ ਜੀ ਨਾਲ ਨੇ, ਕਰ ਲੈਂਦੇ ਗੱਲਬਾਤ। ਸਤਿ ਸ਼੍ਰੀ ਅਕਾਲ ਮੈਡਮ।
ਸਤਿ ਸ਼੍ਰੀ ਅਕਾਲ ਜੀ।
ਮੈਡਮ, ਲੋਕਾਂ ਦੇ ਵਿੱਚ ਆ ਰਹੇ ਹੋ, ਇਲੈਕਸ਼ਨਾਂ ਦਾ ਦੌਰ ਆ, ਸਰਗਰਮੀਆਂ ਤੇਜ਼ ਹੁੰਦੀਆਂ ਜਾ ਰਹੀਆਂ, ਇਲੈਕਸ਼ਨਾਂ ਦਾ ਜਿਹੜਾ ਦੌਰ ਆ ਬੜੀ ਤੇਜ਼ੀ ਨਾਲ ਵੱਧਦਾ ਜਾ ਰਿਹਾ, ਉਹਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ? ਲੋਕਾਂ ਦਾ ਕਿੱਦਾਂ ਦਾ ਰਿਸਪੌਂਸ ਮਿਲਦਾ?
ਲੋਕਾਂ ਦਾ ਰਿਸਪੌਂਸ ਬਹੁਤ ਵਧੀਆ ਮਿਲ ਰਿਹਾ ਇਸ ਵਾਰੀ ਮੋਦੀ ਜੀ ਨੂੰ ਜਿਤਾਉਣਗੇ।
ਜੀ।
ਇਸ ਵਾਰੀ ਅਸੀਂ ਲੁਧਿਆਣੇ ਤੋਂ ਐਮਪੀ ਲੈ ਕੇ ਜਾਵਾਂਗੇ ਸੈਂਟਰ 'ਚ, ਲੁਧਿਆਣੇ ਦਾ ਕੰਮ ਕਰਨਾ ਹੈ।
ਜੀ। ਜਿੱਦਾਂ ਦੇਖਿਆ ਜਾਂਦਾ, ਵਿਰੋਧੀਆਂ ਵੱਲੋਂ ਵੀ ਕਿਹਾ ਜਾਂਦਾ ਕਿ ਰਵਨੀਤ ਬਿੱਟੂ ਨੇ ਸਾਢੇ ਚਾਰ ਸਾਲ ਆਪਣੀ ਪਾਰਟੀਆਂ ਦੇ ਬੰਦਿਆਂ ਦਾ ਫੋਨ ਨਹੀਂ ਚੱਕਿਆ ਤੇ ਉਹ ਲੋਕਾਂ ਦਾ ਕਿਸ ਤਰ੍ਹਾਂ ਦਾ ਜਿਹੜਾ ਹੱਲ ਉਹ ਕਰਨਗੇ?
ਐਮਪੀ ਦੇ ਕੋਲ ਪੈਂਤੀ ਲੱਖ ਵੋਟ ਲੋਕ ਹੁੰਦੇ ਨੇ, ਇੱਕ ਸਿਸਟਮ ਹੁੰਦਾ ਹੈ ਕੰਮ ਕਰਨ ਦਾ। ਐਮਪੀ ਨੇ ਜੋ ਕੰਮ ਕਰਨਾ ਹੈ, ਕਾਉਂਸਲਰਸ ਹੁੰਦੇ ਨੇ, ਐਮਐਲਏਜ਼ ਹੁੰਦੇ ਨੇ, ਉਹਨਾਂ ਨੇ ਕੰਮ ਕਰਾਉਣੇ ਹੁੰਦੇ ਨੇ।
ਜੀ ਜੀ।
ਠੀਕ ਹੈ ਨਾ? ਇਹ ਜਿਹੜੇ ਬੋਲਦੇ ਨੇ ਹੈਗੇ ਤੇ ਪੋਲੀਟੀਸ਼ੀਅਨਸ ਹੈ, ਪਰ ਮੈਨੂੰ ਲੱਗਦਾ ਉਹਨਾਂ ਨੂੰ ਇਹ ਨਹੀਂ ਪਤਾ ਜਿਹੜੇ ਬੋਲ ਰਹੇ ਨੇ ਕਿ ਐਮਪੀ ਦਾ ਕੰਮ ਕੀ ਹੁੰਦਾ।
ਜਿੱਦਾਂ ਦੇਖਿਆ ਜਾਂਦਾ, ਗੱਲ ਕੀਤੀ ਸੀ ਕਿ ਸਮਾਰਟ ਸਿਟੀ ਦੀ, ਸਰਦਾਰ ਰਵਨੀਤ ਸਿੰਘ ਬਿੱਟੂ ਦਸ ਸਾਲ ਆਪਣੇ ਲੁਧਿਆਣੇ ਦੇ ਵਿੱਚ ਐਮਪੀ ਰਹੇ ਨੇ, ਕਿ ਹਲਕਾ ਦੱਖਣੀ ਨੂੰ ਉਸ ਟਾਈਮ ਆਪਾਂ ਸਮਾਰਟ ਸਿਟੀ ਦੇ ਵਿੱਚ ਲੈ ਕੇ ਆ ਸਕਦੇ ਸੀ, ਉਹਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਐਮਐਲਏ ਕੌਣ ਸੀ?
ਐਮਐਲਏ ਬਲਵਿੰਦਰ ਸਿੰਘ ਬੈਂਸ ਸੀ।
ਉਹਨਾਂ ਨੇ ਕਿਹਾ ਹੀ ਨਹੀਂ ਕੁਛ।
ਮੈਡਮ, ਜੇ ਤਾਂ ਹੀ ਕਹਿੰਦੇ ਨਾ ਜੇ ਪਾਰਟੀਆਂ ਦੇ ਵਿੱਚ ਹੁੰਦੇ।
ਬਿਨਾਂ ਦੇਖੋ, ਪਾਰਟੀਆਂ ਦੇ ਵਿੱਚ ਦੀ ਗੱਲ ਨਹੀਂ ਹੈ।
ਜੀ
ਹੁਣ ਬਿੱਟੂ ਜੀ ਦਸ ਸਾਲ ਤੋਂ ਪ੍ਰੋਜੈਕਟਸ ਲੈ ਕੇ ਆਏ ਨੇ, ਉਹ ਬੀਜੇਪੀ 'ਚ ਤੇ ਨਹੀਂ ਸੀ, ਕਿਹਦੇ ਸੀ?
ਜੀ ਕਾਂਗਰਸ।
ਕਾਂਗਰਸ ਸੀ। ਜਿਹਨੂੰ ਆਪਣਾ ਕੰਮ ਕਰਾਉਣਾ ਹੁੰਦਾ ਨਾ, ਉਹ ਸਾਰੇ ਨਾਲ ਬਣਾ ਕੇ ਰੱਖਦਾ ਹੈ।
ਜੀ
ਆਮ ਆਦਮੀ ਪਾਰਟੀ, ਭਗਵੰਤ ਮਾਨ ਜੀ ਉਹਨਾਂ ਨਾਲ ਐਮਪੀ ਸੀ, ਉਹਨਾਂ ਤੋਂ ਜਿਹੜੇ ਉਹਨਾਂ ਨੇ ਕੰਮ ਕਰਾਉਣੇ ਹੁੰਦੇ ਆ, ਉਹਨਾਂ ਨਾਲ ਗੱਲ ਕਰਕੇ। ਦੇਖੋ, ਸਾਰਿਆਂ ਦੀ ਵਿਚਾਰਧਾਰਾ ਅਲੱਗ ਹੁੰਦੀ ਹੈ, ਬਾਕੀ ਸਾਰੇ ਕੋਲੀਗਸ ਹੁੰਦੇ ਨੇ। ਇਸ ਲਈ ਕੰਮ ਕਰਾਉਣਾ ਹੈ ਸਾਰਿਆਂ ਨਾਲ, ਅਸੀਂ ਆਪ ਦਾ ਕਰਾਉਣਾ ਹੈ, ਅਸੀਂ ਇੱਥੇ ਕੋਈ ਜੰਗ ਲੜਨ ਨਹੀਂ ਆਏ।
ਜੀ ਜੀ ਜਿੱਦਾਂ ਦੇਖਿਆ ਜਾਂਦਾ ਕੱਲ੍ਹ ਰਾਜੇ ਵੜਿੰਗ ਨੂੰ ਜਿਹੜੀ ਟਿਕਟ ਦਿੱਤੀ ਗਈ ਹੈ ਕਾਂਗਰਸ ਪਾਰਟੀ ਵੱਲੋਂ, ਉਹਨਾਂ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ
ਦੇਖੋ, ਇਹ ਜਿਹੜੀ ਸਟੇਟਮੈਂਟਸ ਹੈ, ਇਹ ਤੁਸੀਂ ਬਿੱਟੂ ਜੀ ਨੂੰ ਪੁੱਛੋ ਤੇ ਜ਼ਿਆਦਾ ਠੀਕ ਰਹੇਗਾ। ਮੈਂ ਉਹਨਾਂ ਦੀ ਕੈਂਪੇਨਿੰਗ ਲਈ, ਉਹਨਾਂ ਦੇ ਕੰਮ ਲਈ ਆਈ ਹਾਂ।
ਹੋ? ਤੁਹਾਨੂੰ ਕੰਪੇਨਿੰਗ ਕਰਦੇ ਕਿੱਦਾਂ ਦਾ ਮਹਿਸੂਸ ਹੋ ਰਿਹਾ? ਅੱਜ ਤੁਸੀਂ ਆਪਣੇ ਹਸਬੈਂਡ ਲਈ ਨਹੀਂ, ਇਹਨਾਂ ਲੋਕਾਂ ਦੇ ਲਈ ਵੋਟ ਮੰਗਣ ਆਏ ਹੋ, ਤੁਹਾਨੂੰ ਕਿੱਦਾਂ ਦਾ ਫੀਲ ਹੋ ਰਿਹਾ?
ਦੇਖੋ, ਲੋਕਾਂ ਨੂੰ ਆਪਣਾ, ਮੈਂ ਹੁਣ ਜਿਹੜੀ ਆਈ ਹਾਂ ਇੱਥੇ ਇਲਾਕੇ 'ਚ, ਮੈਨੂੰ ਦੇਖ ਕੇ ਬਹੁਤ ਦੁੱਖ ਹੁੰਦਾ ਹੈ। ਪਹਿਲੇ ਤਾਂ ਸੜਕਾਂ, ਕਿੰਨਾ ਕੁਛ ਹੈਗਾ, ਉਹ ਕੰਮ ਉਹੀ ਕਰ ਸਕਦਾ ਜਦੋਂ ਅਗਲੇ ਕਾਉਂਸਲਰ। ਉਹੀ ਤਾਂ ਮੈਂ ਕਹਿ ਰਹੀ ਹਾਂ, ਆਪਾਂ ਕਾਉਂਸਲਰ ਹੁਣ ਬੀਜੇਪੀ ਦੇ, ਐਮਐਲਏ ਬੀਜੇਪੀ ਦੇ ਬਣਾਉਣੇ ਨੇ। ਅਸੀਂ ਕੰਮ ਕਰਨਾ ਹੈ। ਅਸੀਂ ਵੀ ਪਾਰਟੀ ਚੇਂਜ ਕਰਕੇ ਆਏ ਹਾਂ ਕਿ ਇਸ ਲਈ ਇੰਨੀ ਪੁਰਾਣੀ ਪਾਰਟੀ ਚੇਂਜ ਕਰਨਾ ਸੌਖਾ ਨਹੀਂ ਹੁੰਦਾ। ਬਾਕੀ ਜੋ ਬੋਲਦੇ ਨੇ, ਸਾਨੂੰ ਉਹਨਾਂ ਨਾਲ ਕਿਸੇ ਨਾਲ ਨਹੀਂ ਮਤਲਬ। ਸਰਦਾਰ ਬੇਅੰਤ ਸਿੰਘ ਨੇ ਜਾਨ ਪੰਜਾਬ ਲਈ ਦਿੱਤੀ ਸੀ।
ਜੀ।
ਅਸੀਂ ਪੰਜਾਬ ਦਾ ਸੋਚਦੇ ਹਾਂ, ਪੰਜਾਬ ਫਰਸਟ ਪ੍ਰੈਫਰੈਂਸ ਹੈ। ਉਦੋਂ ਬਾਅਦ ਜਿਹੜੇ ਕੰਮ ਕਰਨੇ ਨੇ, ਪੰਜਾਬ ਲਈ ਕਰਨੇ ਨੇ। ਸਭ ਤੋਂ ਪਹਿਲੇ ਲੁਧਿਆਣੇ ਤੋਂ ਸ਼ੁਰੂਆਤ, ਉਦੋਂ ਬਾਅਦ ਪੰਜਾਬ 'ਚ ਅਸੀਂ ਬੀਜੇਪੀ ਦੀ ਸਰਕਾਰ ਲੈ ਕੇ ਆਵਾਂਗੇ।
ਸਤਿ ਸ਼੍ਰੀ ਅਕਾਲ ਪ੍ਰਧਾਨ ਜੀ।
ਸਤਿ ਸ਼੍ਰੀ ਅਕਾਲ ਜੀ, ਜੈ ਸ਼੍ਰੀ ਰਾਮ।
ਪ੍ਰਧਾਨ ਜੀ, ਜਿੱਦਾਂ ਲੋਕਾਂ ਦਾ ਜਿਹੜਾ ਇਕੱਠ ਆ ਭਾਰਤੀ ਜਨਤਾ ਪਾਰਟੀ ਦੇ ਵੱਲ ਵੱਧਦਾ ਜਾ ਰਿਹਾ, ਇਹਦਾ ਕੀ ਕਾਰਨ ਕੀ ਹੈ?
भारतीय जनता पार्टी की जितनी भी योजनाएं हैं, जितनी भी हमारी योजना सब गरीबों के लिए है।
ਜੀ
चाहे हमारी उज्ज्वला योजना हो, आयुष्मान योजना हो, जनधन योजना हो, आवास योजना हो, सब गरीबों को ध्यान में रख के बनाई गई है।
ਜੀ
हमारे देश के यशस्वी प्रधानमंत्री नरेंद्र मोदी चाहते हैं कि गरीबों के घर में खुशहाली आए, गरीबों के चेहरे पर स्माइल आए, उसी के लिए हमारे प्रयास रहता है। और हमारा एक ही मूल मंत्र है, सबका साथ, सबका विकास और सबका विश्वास। उसी को लेकर के हम आगे बढ़ते हैं। और आज हमारे ग्यासपुरा मंडल में हमारे प्रत्याशी सरदार रवनीत सिंह बिट्टू जी की धर्मपत्नी बीबी अनुपमा देवी जी पहुंची हुई है और लोगों का प्यार इतना ज़्यादा देख के, लोगों का इतना प्यार मिल रहा है यहाँ पर कि माहौल एकदम से भारतीय जनता पार्टी का हो गया है, से जैसे ऐसे लगता है कि हुजूम उधर उमड़ पड़ा लोगों का, तो भारतीय जनता पार्टी के प्रति लोगों का प्यार देख के ऐसी खुशी होती है। और चार तारीख को जब रिजल्ट आएंगे तो आप उसके अंदर देखना, लुधियाना साउथ के अंदर, ग्यासपुरा मंडल के अंदर एक बहुत बड़ी लीड यहाँ पर सरदार रवनीत सिंह बिट्टू जी को मिलेगी। यहाँ
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਭਾਰਤੀ ਜਨਤਾ ਪਾਰਟੀ ਲੈ ਕੇ?
लोगों को यही अपील करना चाहते हैं कि भारतीय जनता पार्टी को वोट डालो, देश की खुशहाली के लिए, देश की लोकतंत्र व्यवस्था के लिए, अपने विकास के लिए, महिला मोर्चा सशक्तिकरण के लिए, लुधियाना के विकास के लिए। और लुधियाना साउथ जो हमारा पिछड़ा हुआ इलाका है पूरे लुधियाना के अंदर, लुधियाना साउथ लुधियाना के अग्रणी अग्रणी कॉन्स्टिट्यूंसी में से आगे हो, उसके लिए आप भारतीय जनता पार्टी को वोट डालिए। आपकी जितनी भी आपकी जितनी भी मांग है, जो भी आप चाहेंगे, सरदार रवनीत सिंह बिट्टू जी वो सारे की सारी आपकी मांगे पूरी करेंगे। और हमने खास तौर पर ग्यासपुरा फाटक की जो समस्या है वो सरदार रवनीत सिंह बिट्टू जी के सामने रखी है और उन्होंने आश्वासन दिया है कि छह महीने के अंदर हमारे हमारे मंत्री गडकरी जी को बुला करके उस समस्या का हल करवाया जाएगा।
ਕਰ ਲੈਂਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਅ, ਬਾਈ ਜੀ, ਜਿੱਦਾਂ ਦੇਖਿਆ ਜਾਂਦਾ ਇਲੈਕਸ਼ਨਾਂ ਦਾ ਦੌਰ ਜਿਹੜਾ ਨੇੜੇ ਆਉਂਦਾ ਜਾਂਦਾ, ਇਲੈਕਸ਼ਨਾਂ ਦਾ ਸਮਾਂ ਵੀ ਬਹੁਤ ਨੇੜੇ ਆ, ਤੁਸੀਂ ਉਹਨੂੰ ਕਿਸ ਤਰ੍ਹਾਂ ਦੇਖਦੇ ਹੋ ਤੇ ਤਿਆਰੀਆਂ ਕਿਸ ਤਰ੍ਹਾਂ ਦੀਆਂ ਚੱਲ?
ਸਾਡੀ ਬਹੁਤ ਜ਼ੋਰ ਸ਼ੋਰ ਦੇ ਨਾਲ ਲੱਗੇ ਹੋਏ ਹਾਂ ਅਤੇ ਤਿਆਰੀ ਵੀ ਸਾਡੀ ਪੂਰੀ ਫੁੱਲ ਆ ਅਤੇ ਅਸੀਂ ਲੁਧਿਆਣੇ ਦਾ ਜਿਹੜਾ ਐਮ ਪੀ ਹੈ ਭਾਰਤੀ ਜਨਤਾ ਪਾਰਟੀ ਦਾ ਜਿਤਾ ਕੇ ਸੰਸਦ ਦੇ ਵਿੱਚ ਭੇਜਾਂਗੇ, ਤਾਂ ਕਿ ਜਿਹੜਾ ਮੋਦੀ ਸਾਹਿਬ ਦੀ ਗਿਣਤੀ ਚਾਰ ਸੌ ਪਾਰ ਵੈਸੇ ਹੀ ਹੈ, ਅਸੀਂ ਪੰਜਾਬ ਦੇ ਵਿੱਚੋਂ ਵੀ ਕਾਫੀ ਗਿਣਤੀ ਦੇ ਵਿੱਚ ਐਮ ਪੀ ਬਣਾ ਕੇ ਭੇਜਾਂਗੇ। ਅਤੇ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਸਰਦਾਰ ਰਵਨੀਤ ਸਿੰਘ ਬਿੱਟੂ ਜੀ ਨੂੰ ਕਿ ਤੁਹਾਡੇ ਹੱਕ ਦੇ ਵਿੱਚ ਕੱਲੀ ਕੱਲੀ ਵੋਟ ਹਲਕੇ ਦੇ ਵਿੱਚੋਂ, ਵਾਰਡ ਦੇ ਵਿੱਚੋਂ, ਮੁਹੱਲਿਆਂ ਦੇ ਵਿੱਚੋਂ ਪਵਾ ਕੇ ਤੁਹਾਡਾ ਤੁਹਾਨੂੰ ਇਸ ਸਥਾਨ ਦੇ ਉੱਤੇ ਖੜ੍ਹਾ ਕਰ ਦਾਂਗੇ ਕਿ ਜਦੋਂ ਅਸੀਂ ਤੁਹਾਡੇ ਤੋਂ ਕੋਈ ਕਿਸੇ ਵੀ ਵਾਰਡ ਦਾ ਜਾਂ ਮੁਹੱਲੇ ਦਾ ਕੰਮ ਲੈ ਕੇ ਜਾਈਏ ਤਾਂ ਸਾਨੂੰ ਇਨਕਾਰ ਨਾ ਹੋਵੇ।
ਅ, ਲੋਕਾਂ ਵੱਲੋਂ ਕਿੱਦਾਂ ਦਾ ਰਿਸਪੌਂਸ ਜਿਹੜਾ ਮਿਲਦਾ ਤੁਹਾਡੇ ਵਾਰਡ ਦੇ ਵਿੱਚੋਂ, ਲੋਕ ਕੀ- ਲੋਕਾਂ ਦੀ ਆਵਾਜ਼?
ਦੇਖੋ ਜੀ, ਵਾਰਡ ਨੰਬਰ ਤੇਤੀ ਵੈਸੇ ਹੀ ਅੱਸੀ ਪਰਸੈਂਟ ਯੂਪੀ ਬਿਹਾਰ ਦੇ ਰਹਿਣ ਵਾਲੇ ਜਿਹੜੇ ਪਿੱਛੋਂ ਹੀ ਬਲੋਕ ਕਰਦੇ ਨੇ, ਬੀਜੇਪੀ ਦੇ ਲੋਕ ਨੇ, ਅਤੇ ਉਹਨਾਂ ਤੱਕ ਜਿਹੜੀ ਅਸੀਂ ਅਪਰੋਚ ਕਰਕੇ ਉਪਰਾਲਾ ਕੀਤਾ। ਮੇਰੀ ਨਾਲ ਟੀਮ ਲੱਗੀ ਹੋਈ ਹੈ, ਸਾਡੀ ਕੋਰ ਕਮੇਟੀ ਬਣੀ ਹੋਈ ਹੈ ਛੇ ਮੈਂਬਰੀ, ਉਹ ਸਾਰੇ ਮੇਰੇ ਨਾਲ ਜਾਂਦੇ ਆ ਅਤੇ ਅਸੀਂ ਇਕੱਲੇ ਇਕੱਲੇ ਘਰ ਤੱਕ ਪਹੁੰਚ ਕੀਤੀ ਹੋਈ ਹੈ, ਇਕੱਲੇ ਇਕੱਲੇ ਵੋਟਰ ਤੱਕ ਪਹੁੰਚ ਕੀਤੀ ਹੋਈ ਹੈ ਅਤੇ ਅਸੀਂ ਉਹਨਾਂ ਨੂੰ ਸੈਂਟਰ ਦੀਆਂ ਜਿਹੜੀਆਂ ਸਕੀਮਾਂ ਉਹ ਵੀ ਦਵਾਈਆਂ ਨੇ। ਪਿਛਲੇ ਦੋ ਸਾਲਾਂ ਤੋਂ ਲੱਗੇ ਹਾਂ, ਤੁਸੀਂ ਤੇ ਕਵਰਿੰਗ ਕਰਦੇ ਰਹੇ ਹੋ, ਅਤੇ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਇਸ ਵਾਰ ਜਦੋਂ ਹੁਣ ਪਹਿਲੀ ਵਾਰ ਅਸੀਂ ਆਪਣੇ ਕਮਲ ਦੇ ਫੁੱਲ 'ਤੇ ਲੜਾਂਗੇ ਅਤੇ ਬੜੇ ਬਹੁਮਤ ਦੇ ਨਾਲ ਵਾਰਡ ਨੰਬਰ ਤੇਤੀ ਪੂਰੇ ਲੁਧਿਆਣੇ 'ਚੋਂ ਪਹਿਲਾ ਵਾਰਡ ਹੋਊਗਾ ਜਿਹਦਾ ਜਿਹਦੀ ਗਿਣਤੀ ਸਭ ਤੋਂ ਜ਼ਿਆਦਾ ਹੋਊਗੀ।
ਅ, ਸੋ ਇਹ ਸਨ ਹਰਜਿੰਦਰ ਸਿੰਘ ਖੰਭ ਸੋ ਇਹ ਸਨ ਹਰਜਿੰਦਰ ਸਿੰਘ ਖੰਭ, ਜਿਨ੍ਹਾਂ ਨੇ ਦੱਸਿਆ ਕਿ ਭਾਰਤੀ ਜਨਤਾ ਪਾਰਟੀ ਨੂੰ ਇਸ ਵਾਰਡ ਦੇ ਵਿੱਚੋਂ ਲੁਧਿਆਣੇ ਦੇ ਵਿੱਚ ਪਹਿਲੇ ਨੰਬਰ ਤੇ ਲੈ ਕੇ ਜਾਵਾਂਗੇ। ਤੁਸੀਂ ਦੇਖਦੇ ਰਹੋ ਸੱਚ ਦੀ ਤਾਕਤ। ਕੈਮਰਾਮੈਨ ਸੋਨੂ ਦੇ ਨਾਲ ਵਰਿੰਦਰ ਸਿੰਘ ਮਣਕੂ ਦੀ ਇਹ ਖਾਸ ਰਿਪੋਰਟ।